ਸਤਿ ਸ਼੍ਰੀ ਅਕਾਲ, ਆਦਾਬ, D five channel Punjabi ਦੇ ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। ਸੋ ਪੰਜਾਬੀ ਦੋਸਤਾਂ ਦੇ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਵੱਡੀ ਖੁਸ਼ਖਬਰੀ ਹੈ ਪੰਜਾਬੀ ਦਰਸ਼ਕਾਂ ਦੇ ਵਾਸਤੇ, ਫਿਲਮ Majnoo.
ਵੇ ਮੈਂ ਕਮਲੀ ਦਿਲ ਦੀ ਨਾਜ਼ੁਕ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ।
ਹਾਂਜੀ, ਜਿੰਨਾ ਸੋਹਣਾ ਟਾਈਟਲ ਆ ਉਨੀ ਹੀ ਸੋਹਣੀ ਫਿਲਮ ਆ ਰਹੀ ਹੈ। ਤੁਸੀਂ
ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ।
ਤੁਸੀਂ ਫਿਲਮ Majnoo ਦੇ ਟਾਈਟਲ ਤੋਂ ਅੰਦਾਜ਼ਾ ਲਾ ਤੇ ਲਿਆ ਹੋਣਾ ਵੀ ਇਹ ਫਿਲਮ ਪਿਆਰ ਮੁਹੱਬਤ ਦੇ ਉੱਤੇ ਆ ਰਹੀ ਹੈ। ਸੋ ਇਸ ਫਿਲਮ ਦੇ ਵਿੱਚ ਸਾਨੂੰ Preet Baath, Sabby Suri, Kiran Shergill ਤੇ Nirmal Rishi ਮੈਮ ਲੀਡ ਦੇ ਵਿੱਚ ਨਜ਼ਰ ਆਉਣਗੇ। ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਇਹ ਫਿਲਮ ਤੁਹਾਡੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਏਗੀ।
ਬਿਨ ਤੇਰੇ ਨਹੀਂ ਜੀ ਸਕਣਾ, ਮੈਨੂੰ ਪਲ ਪਲ ਨਾ ਅਜ਼ਮਾਇਆ ਕਰ।
ਸਭਾ ਵਰਮਾ ਵੱਲੋਂ ਲਿਖੀ ਗਈ ਫਿਲਮ ਸੁਜਾਦ ਇਕਬਾਲ ਖਾਨ ਨੇ ਡਾਇਰੈਕਟ ਕੀਤੀ ਹੈ ਤੇ ਇਸ ਫਿਲਮ ਦੇ ਪ੍ਰੋਡਿਊਸਰ ਤਿਲਕ ਕਠੋਰੀ ਜੀ ਨੇ। ਸੋ ਇਸ ਫਿਲਮ ਦੀਆਂ ਕੁਝ ਲਾਈਨਾਂ ਨੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ। ਮੈਂ ਕਮਲੀ ਦਿਲ ਦੀ ਨਾਜ਼ੁਕ ਹਾਂ, ਤੂੰ ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ।
ਯਾਦ ਦੇ ਵਿੱਚ ਜਿੰਦ ਮੁੱਕ ਜਾਣੀ, ਮੈਨੂੰ ਇੰਜ ਨਾ ਚੇਤੇ ਆਇਆ ਕਰ।
ਤਾਂ ਦੇਖਿਆ ਦੋਸਤੋ, ਕਿੰਨੀਆਂ ਸੋਹਣੀਆਂ ਲਾਈਨਾਂ ਨੇ। ਹੁਣ ਦੇਖਣਾ ਹੋਏਗਾ ਕਿ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਇਹਨਾਂ ਦੀ ਲਵ ਸਟੋਰੀ ਆ ਉਹ ਸਿਨੇਮਾ ਘਰਾਂ ਦੇ ਵਿੱਚ ਕਿੰਨੀ ਕੁ ਉਠਾਉਂਦੀ ਹੈ। ਦੇਖਦੇ ਰਹੋ ਤੁਹਾਡਾ ਆਪਣਾ favourite channel D five channel Punjabi. ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।
ਸਾਡਾ ਰਿਸ਼ਤਾ ਜੁੜਿਆ ਰੂਹਾਂ ਦਾ, ਵੇ ਤੂੰ ਕਦੀ ਤਾਂ ਪਿਆਰ ਜਤਾਇਆ ਕਰ।